ਇਸ ਨਾਗ ਬਾਰੇ ਸੁਣਿਆ ਤਾਂ ਸਭ ਨੇ ਹੋਵੇਗਾ ਹੀ, ਪਰ ਇਸ ਨੂੰ ਦੇਖਣਾ ਜਾਂ ਇਸ ਦਾ ਕਿਸੇ ਇਨਸਾਨ ਦੀ ਜ਼ਿੰਦਗੀ ਵਿੱਚ ਆਉਣਾ, ਇਹ ਹਜ਼ਾਰਾਂ ਸਾਲਾਂ ਵਿੱਚ ਸਿਰਫ ਇੱਕ ਵਾਰ ਹੀ ਹੁੰਦਾ ਹੈ। ਰੱਬ ਦੇ ਬਣਾਏ ਹੋਏ ਲੱਖਾਂ ਜੀਅ ਹਨ ਜਿਨ੍ਹਾਂ ਦੀ ਆਪਣੇ ਵਾਂਗੂ ਇੱਕ ਅਲੱਗ ਹੀ ਦੁਨੀਆ ਹੈ ਤੇ ਜਿਨ੍ਹਾਂ ਵਿੱਚ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਇੱਛਾਧਾਰੀ ਨਾਗਨ ਜਿਹਨੇ ਨਿਹੰਗ ਸਿੱਖ ਦਾ ਰੂਪ ਧਾਰ ਲਿਆ, ਇੱਕ ਇੱਛਾਧਾਰੀ ਨਾਗਨ ਨੂੰ ਸਿੱਖੀ ਦੇ ਨਾਲ, ਸਿੱਖੀਜ਼ਮ ਦੇ ਨਾਲ ਇੰਨਾ ਕੁ ਪਿਆਰ ਹੋ ਗਿਆ ਕਿ ਉਹਨੇ ਇੱਕ ਨਿਹੰਗ ਸਿੱਖ ਦਾ ਰੂਪ ਧਾਰ ਲਿਆ। ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਇੱਛਾਧਾਰੀ ਨਾਗ। ਇਸ ਨਾਗ ਬਾਰੇ ਸੁਣਿਆ ਤਾਂ ਸਭ ਨੇ ਹੋਵੇਗਾ ਹੀ, ਪਰ ਇਸ ਨੂੰ ਦੇਖਣਾ ਜਾਂ ਇਸ ਦਾ ਕਿਸੇ ਇਨਸਾਨ ਦੀ ਜ਼ਿੰਦਗੀ ਵਿੱਚ ਆਉਣਾ, ਇਹ ਹਜ਼ਾਰਾਂ ਸਾਲਾਂ ਵਿੱਚ ਸਿਰਫ ਇੱਕ ਵਾਰ ਹੀ ਹੁੰਦਾ ਹੈ। ਰੱਬ ਦੇ ਬਣਾਏ ਹੋਏ ਲੱਖਾਂ ਜੀਅ ਹਨ ਜਿਨ੍ਹਾਂ ਦੀ ਆਪਣੇ ਵਾਂਗੂ ਇੱਕ ਅਲੱਗ ਹੀ ਦੁਨੀਆ ਹੈ ਤੇ ਜਿਨ੍ਹਾਂ ਵਿੱਚ ਇੱਕ ਦੁਨੀਆ ਸਿਰਫ ਸੱਪਾਂ ਦੀ ਹੀ ਹੈ। ਅੱਜ ਤੁਹਾਨੂੰ ਦੱਸਾਂਗੇ ਇੱਕ ਅਜਿਹੇ ਇੱਛਾਧਾਰੀ ਸੱਪ ਦੀ ਕਹਾਣੀ ਜਿਸ ਨੂੰ ਸਿੱਖ ਧਰਮ ਨਾਲ ਇੰਨਾ ਕੁ ਪਿਆਰ ਹੋ ਗਿਆ, ਉਹ ਨਿਹੰਗ ਸਿੰਘ ਬਣ ਕੇ ਨਿਹੰਗਾਂ ਦੇ ਜਥੇ ਵਿੱਚ ਹੀ ਰਹਿਣ ਲੱਗ ਪਿਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ ਗੁਮਨਾਮ ਟੀਵੀ ਤੇ ਸਵਾਗਤ ਕਰਦੇ ਹਾਂ। ਇਸ ਚੈਨਲ ਤੇ ਅਸੀਂ ਘੱਟ ਸਮੇਂ ਵਿੱਚ ਵੱਧ ਜਾਣਕਾਰੀ ਦਿੰਦੇ ਹਾਂ, ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਨਾਗ ਦੀਆਂ ਕਿਸਮਾਂ ਇੱਛਾਧਾਰੀ ਨਾਗ ਤੇ ਸ਼ੇਸ਼ ਨਾਗ, ਜੋ ਕਿ ਬਹੁਤ ਸ਼ਕਤੀਸ਼ਾਲੀ ਹੁੰਦੇ ਹਨ। ਇਹ ਵੀ ਇਨਸਾਨਾਂ ਵਾਂਗ ਹੀ ਤਪ ਕਰਦੇ ਹਨ ਤੇ ਕਿੰਨੇ ਸਾਲਾਂ ਬਾਅਦ ਇਹਨਾਂ ਨੂੰ ਰੱਬ ਵੱਲੋਂ ਇਹ ਸ਼ਕਤੀਆਂ ਮਿਲਦੀਆਂ ਹਨ। ਗੁਰਬਾਣੀ ਸ਼ੇਸ਼ ਨਾਗ ਨੂੰ ਕੁਝ ਇਸ ਤਰ੍ਹਾਂ ਬਿਆਨ ਕਰਦੀ ਹੈ। ਗੁਰੂ ਮਹਾਰਾਜ ਕਹਿੰਦੇ ਹਨ ਕਿ ਸ਼ੇਸ਼ ਨਾਗ ਦੇ 1000 ਫਨ ਹੁੰਦੇ ਹਨ ਤੇ ਉਹ ਨਾਗ ਆਪਦੇ ਹਰ ਇੱਕ ਫਨ ਨਾਲ ਹਰ ਰੋਜ਼ ਰੱਬ ਦਾ ਨਵਾਂ ਨਾਮ ਲੈਂਦਾ ਹੈ। ਦੋਸਤੋ, ਨਾਗਾਂ ਦੀ ਇੱਕ ਅਲੱਗ ਦੁਨੀਆ ਹੈ ਜੋ ਰੱਬ ਨੇ ਖੁਦ ਬਣਾਈ ਹੈ। ਬਹੁਤ ਵਾਰ ਉਹ ਇਨਸਾਨਾਂ ਵਿੱਚ ਆ ਜਾਂਦੇ ਹਨ ਤੇ ਇਨਸਾਨ ਇੰਨਾ ਪਾਪੀ ਰੂਹ ਹੈ, ਉਹਨਾਂ ਨੂੰ ਮਾਰ ਮੁਕਾਉਂਦਾ ਹੈ। ਪਰ ਅੱਜ ਜੋ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ, ਉਹ ਸੁਣ ਕੇ ਤੁਸੀਂ ਆਪਦੇ ਆਸ-ਪਾਸ ਫਿਰਦੇ ਸੱਪਾਂ ਨੂੰ ਕਿਸੇ ਹੋਰ ਹੀ ਨਿਗਾਹ ਨਾਲ ਵੇਖਣ ਲੱਗ ਜਾਵੋਗੇ। ਇਹ ਗੱਲ ਹੈ ਅੱਜ ਤੋਂ 50 ਸਾਲ ਪਹਿਲਾਂ ਅਨੰਦਪੁਰ ਸਾਹਿਬ ਦੀ ਇੱਕ ਨਗਰੀ ਦੀ, ਜਿੱਥੇ ਗੁਰੂ ਘਰ ਬਣਾਉਣ ਲਈ ਕਾਰ ਸੇਵਾ ਦਾ ਕੰਮ ਚੱਲ ਰਿਹਾ ਸੀ। ਕਾਰ ਸੇਵਾ ਮਤਲਬ ਗੁਰੂ ਘਰ ਦੀ ਉਸਾਰੀ ਹੋ ਰਹੀ ਸੀ। ਕੁਝ ਨਿਹੰਗ ਸਿੰਘ ਇਸ ਕੰਮ ਵਿੱਚ ਤਨ ਮਨ ਨਾਲ ਸੇਵਾ ਕਰ ਰਹੇ ਸੀ। ਅਚਾਨਕ ਇੱਕ ਦਿਨ ਇੱਕ ਨਿਹੰਗ ਸਿੰਘ ਆਉਂਦਾ ਹੈ ਤੇ ਸੇਵਾ ਕਰਨ ਲੱਗ ਜਾਂਦਾ ਹੈ, ਪਰ ਇਹ ਸਿੰਘ ਨੂੰ ਅੱਜ ਤੋਂ ਪਹਿਲਾਂ ਕਿਸੇ ਨੇ ਨਹੀਂ ਦੇਖਿਆ ਸੀ। ਇਸ ਦਾ ਰੰਗ ਰੂਪ ਬਹੁਤ ਜ਼ਿਆਦਾ ਸੋਹਣਾ ਸੀ ਤੇ ਇਸ ਦੀਆਂ ਅੱਖਾਂ ਗੋਲ ਸੀ। ਉਹ ਸਿੰਘਾਂ ਨੂੰ ਆਪਦਾ ਨਾਮ ਇੱਛਾ ਸਿੰਘ ਦੱਸਦਾ ਹੈ।
ਇੱਛਾ ਸਿੰਘ ਦੀ ਸੇਵਾ ਨੂੰ ਦੇਖ ਕੇ ਸਿੰਘਾਂ ਨੇ ਉਸ ਨੂੰ ਆਪਣੇ ਜਥੇ ਵਿੱਚ ਸ਼ਾਮਲ ਕਰ ਲਿਆ। ਉਹ ਜਦੋਂ ਵੀ ਪਿੰਡ ਦੇ ਖੂਹ ਤੋਂ ਪਾਣੀ ਲੈਣ ਜਾਂਦਾ ਤਾਂ ਉੱਥੇ ਪਾਣੀ ਭਰ ਰਹੀਆਂ ਕੁੜੀਆਂ ਉਸ ਵੱਲ ਦੇਖਦੀਆਂ ਹੀ ਰਹਿ ਜਾਂਦੀਆਂ। ਇੱਛਾ ਸਿੰਘ ਦੀਆਂ ਗੋਲ ਅੱਖਾਂ ਨੂੰ ਦੇਖ ਕੇ ਆਪਸ ਵਿੱਚ ਗੱਲਾਂ ਕਰਦੀਆਂ, ਕਿਤੇ ਇਹ ਕੋਈ ਇੱਛਾਧਾਰੀ ਸੱਪ ਤਾਂ ਨਹੀਂ, ਤੇ ਹੱਸਦੀਆਂ। ਇੱਛਾ ਸਿੰਘ ਉਹਨਾਂ ਵੱਲ ਬਿਨਾਂ ਦੇਖੇ ਹੱਸ ਕੇ ਉੱਥੋਂ ਗੁਰੂ ਘਰ ਵਾਪਸ ਆ ਜਾਂਦਾ। ਉਹ ਸਾਰਾ ਦਿਨ ਸੇਵਾ ਕਰਦਾ ਰਹਿੰਦਾ ਤੇ ਨਾ ਕਿਸੇ ਨੂੰ ਬੁਲਾਉਂਦਾ ਤੇ ਨਾ ਕਿਸੇ ਵੱਲ ਦੇਖਦਾ। ਜੋ ਕੰਮ ਕਹਿ ਦਿੰਦੇ ਬਿਨਾਂ ਨਾ ਨੁੱਕਰ ਤੋਂ ਉਹੀ ਕਰਨ ਲੱਗ ਜਾਂਦਾ। ਕਿਹਾ ਜਾਂਦਾ ਹੈ ਕਿ ਉਸ ਨੂੰ ਸੇਵਾ ਕਰਨ ਤੋਂ ਕਹਿ ਕਹਿ ਕੇ ਹਟਾਇਆ ਜਾਂਦਾ ਸੀ। ਪਿੰਡ ਦੇ ਲੋਕ ਜਾਂ ਜਥੇ ਦਾ ਮੁਖੀ ਉਸ ਨੂੰ ਬਹੁਤ ਪਿਆਰ ਦੇਣ ਲੱਗ ਪਏ। ਇਸ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਗੁਰੂ ਘਰ ਬਣ ਕੇ ਤਿਆਰ ਹੋ ਗਿਆ। ਹਜੇ ਥੋੜ੍ਹੀ ਬਹੁਤ ਸੇਵਾ ਚੱਲ ਹੀ ਰਹੀ ਸੀ ਕਿ ਇੱਕ ਦਿਨ ਤਿੰਨ ਨਿਹੰਗ ਸਿੰਘ ਇੱਕ ਕਮਰੇ ਵਿੱਚ ਸੁੱਤੇ ਪਏ ਸੀ ਤੇ ਇਹਨਾਂ ਨਾਲ ਇੱਛਾ ਸਿੰਘ ਵੀ ਉੱਥੇ ਹੀ ਪਿਆ ਸੀ। ਰਾਤ ਦੇ 1 ਵਜੇ ਜਦੋਂ ਇੱਕ ਨਿਹੰਗ ਸਿੰਘ ਉੱਠਦਾ ਹੈ ਤਾਂ ਉਹ ਦੇਖ ਕੇ ਡਰ ਜਾਂਦਾ ਹੈ ਕਿ ਉਹਨਾਂ ਨਾਲ ਇੱਕ ਸੱਪ ਪਿਆ ਹੈ। ਉਹ ਜਦੋਂ ਸੋਟੀ ਚੱਕ ਕੇ ਸੱਪ ਦੇ ਮਾਰਨ ਲੱਗਦਾ ਹੈ ਤਾਂ ਉਹ ਸੱਪ ਇੱਛਾ ਸਿੰਘ ਬਣ ਜਾਂਦਾ ਹੈ ਤੇ ਉਸ ਨਿਹੰਗ ਸਿੰਘ ਅੱਗੇ ਹੱਥ ਜੋੜ ਕੇ ਬੈਠ ਜਾਂਦਾ ਹੈ। ਆਪਦੀ ਸਾਰੀ ਅਸਲੀਅਤ ਉਸ ਨਿਹੰਗ ਨੂੰ ਦੱਸਦਾ ਹੈ। ਇਸ ਤੋਂ ਬਾਅਦ ਉਹ ਨਿਹੰਗ ਸਿੰਘ ਵੀ ਇਸ ਗੱਲ ਨੂੰ ਰਾਜ ਹੀ ਰੱਖਦਾ ਹੈ। ਸੇਵਾ ਦੁਬਾਰਾ ਚਾਲੂ ਹੋ ਜਾਂਦੀ ਹੈ। ਥੋੜੇ ਦਿਨ ਬਾਅਦ ਇੱਕ ਜੋਗੀ ਪਿੰਡ ਵਿੱਚ ਆਉਂਦਾ। ਕਿਹਾ ਜਾਂਦਾ ਹੈ ਜੋਗੀ ਕੋਲ ਇੱਕ ਅਜਿਹੀ ਸ਼ਕਤੀ ਸੀ ਜਿਸ ਨਾਲ ਉਸ ਨੂੰ ਇੱਛਾਧਾਰੀ ਨਾਗ ਬਾਰੇ ਪਤਾ ਲੱਗ ਜਾਂਦਾ ਸੀ। ਜੋਗੀ ਸਿੱਧਾ ਹੀ ਗੁਰੂ ਘਰ ਅੱਗੇ ਆ ਖੜਿਆ। ਦੋਸਤੋ, ਜੇ ਜੋਗੀ ਨੂੰ ਨਾਗ ਬਾਰੇ ਪਤਾ ਲੱਗ ਜਾਂਦਾ ਹੈ ਤਾਂ ਘੱਟ ਦਾ ਨਾਗ ਵੀ ਨਹੀਂ ਹੋਵੇਗਾ। ਸਾਰੇ ਦੇਖਦੇ ਹਨ ਕਿ ਇੱਛਾ ਸਿੰਘ ਕੰਮ ਕਰਦਾ ਕਰਦਾ ਨਾਲ ਲੱਗਦੇ ਖੇਤ ਵਿੱਚ ਛਾਲ ਮਾਰ ਕੇ ਪਿੰਡ ਤੋਂ ਦੂਜੇ ਪਾਸੇ ਵੱਲ ਭੱਜ ਪਿਆ। ਜੋਗੀ ਵੀ ਆਪਣੀ ਬੀਨ ਚੱਕ ਕੇ ਉਸ ਦੇ ਮਗਰ ਭੱਜ ਪਿਆ। ਇੱਕ ਖੇਤ ਵਿੱਚ ਇੱਕ ਛੋਟੇ ਦਰਜੇ ਦਾ ਜ਼ਿਮੀਂਦਾਰ ਕਿਸਾਨ ਕੰਮ ਕਰ ਰਿਹਾ ਸੀ ਤੇ ਉਸ ਕਿਸਾਨ ਦੀ ਕੁੜੀ ਦਾ ਵਿਆਹ ਸਿਰ ਤੇ ਆ ਚੜ੍ਹਿਆ ਸੀ, ਜਿਸ ਕਰਕੇ ਉਹ ਸੋਚਾਂ ਦੇ ਵਿੱਚ ਲੱਗਿਆ ਹੋਇਆ ਸੀ। ਇੱਛਾ ਸਿੰਘ ਜਾ ਕੇ ਉਸ ਜ਼ਿਮੀਂਦਾਰ ਵਿੱਚ ਵੱਜਦਾ ਹੈ ਤੇ ਉਹ ਜ਼ਿਮੀਂਦਾਰ ਥੱਲੇ ਡਿੱਗ ਪੈਂਦਾ ਹੈ। ਇੱਛਾ ਸਿੰਘ ਉਸ ਕਿਸਾਨ ਨੂੰ ਖੜ੍ਹਾ ਕਰਦਾ ਹੈ ਤੇ ਉਸ ਤੋਂ ਮਦਦ ਮੰਗਦਾ ਹੈ ਤੇ ਕਹਿੰਦਾ ਹੈ, ਭਾਈ ਜੇ ਤੂੰ ਇਸ ਜੋਗੀ ਨੂੰ ਆਪਦੇ ਖੇਤ ਵਿੱਚ ਨਾ ਵੜਨ ਦੇਵੇਂ ਤੇ ਨਾ ਹੀ ਬੀਨ ਵਜਾਉਣ ਦੇਵੇਂ ਤਾਂ ਮੈਂ ਤੈਨੂੰ ਵਰ ਦਿੰਦਾ ਹਾਂ, ਤੈਨੂੰ ਜਿੰਨੇ ਪੈਸੇ ਚਾਹੀਦੇ ਹੋਣਗੇ ਤੂੰ ਇਸ ਖੇਤ ਵਿੱਚ ਹਲ ਮਾਰ ਕੇ ਕੱਢ ਲਿਆ ਕਰੀਂ। ਇੰਨਾ ਕਹਿ ਕੇ ਇੱਛਾ ਸਿੰਘ, ਜੋ ਕਿ ਨਿਹੰਗ ਸਿੰਘ ਦੇ ਰੂਪ ਵਿੱਚ ਸੀ, ਉਹ ਸੱਪ ਬਣ ਕੇ ਉਸੇ ਖੇਤ ਦੀ ਇੱਕ ਖੁੱਡ ਵਿੱਚ ਵੜ ਜਾਂਦਾ ਹੈ। ਜ਼ਿਮੀਂਦਾਰ ਕਿਸਾਨ ਨੇ ਇਸ ਤਰ੍ਹਾਂ ਹੀ ਕੀਤਾ। ਜੋਗੀ ਨੂੰ ਨਾ ਆਪਦੇ ਖੇਤ ਵਿੱਚ ਵੜਨ ਦਿੱਤਾ ਤੇ ਨਾ ਬੀਨ ਵਜਾਉਣ ਦਿੱਤੀ। ਉਸ ਕਿਸਾਨ ਨੇ ਲੋਕ ਇਕੱਠੇ ਕਰ ਲਏ ਤੇ ਜੋਗੀ ਨੂੰ ਉੱਥੋਂ ਭਜਾ ਦਿੱਤਾ। ਹੁਣ ਵਾਰੀ ਸੀ ਇੱਛਾਧਾਰੀ ਸੱਪ ਦੇ ਦਿੱਤੇ ਵਰ ਨੂੰ ਦੇਖਣ ਦੀ। ਜਦੋਂ ਕਿਸਾਨ ਨੇ ਖੇਤ ਵਿੱਚ ਹਲ ਚਲਾਇਆ ਤਾਂ ਸੱਚਮੁੱਚ ਹੀ ਉਸ ਨੂੰ ਪੈਸਿਆਂ ਨਾਲ ਭਰਿਆ ਇੱਕ ਕੁੱਜਾ ਪ੍ਰਾਪਤ ਹੋਇਆ। ਇਸ ਤੋਂ ਬਾਅਦ ਉਸ ਨੇ ਖੁਸ਼ੀ-ਖੁਸ਼ੀ ਆਪਣੀ ਕੁੜੀ ਦਾ ਵਿਆਹ ਕੀਤਾ ਤੇ ਸਾਰੇ ਪਿੰਡ ਨੂੰ ਦੱਸ ਦਿੱਤਾ।
ਜਦੋਂ ਪਿੰਡ ਵਾਲੇ ਉਸ ਦੇ ਖੇਤ ਵਿੱਚ ਆਏ ਤੇ ਹਲ ਮਾਰਨ ਲੱਗੇ ਤਾਂ ਉਹਨਾਂ ਨੂੰ ਉੱਥੋਂ ਕੁਝ ਨਾ ਮਿਲਿਆ। ਜਦੋਂ ਇਹ ਕਿਸਾਨ ਉੱਥੇ ਹਲ ਚਲਾਉਂਦਾ ਤਾਂ ਉਸ ਨੂੰ ਫੇਰ ਪੈਸੇ ਮਿਲ ਜਾਂਦੇ। ਇਸ ਤੋਂ ਬਾਅਦ ਉਸ ਕਿਸਾਨ ਨੇ ਆਪਣੇ ਖੇਤ ਵਿੱਚ ਇਸ ਸੱਪ ਦੀ ਜਗ੍ਹਾ ਬਣਾ ਦਿੱਤੀ ਤੇ ਉਸ ਨੂੰ ਪੂਜਣ ਲੱਗ ਗਿਆ ਤੇ ਸਾਰਾ ਪਿੰਡ ਉੱਥੇ ਆ ਕੇ ਮੱਥੇ ਟੇਕਦਾ, ਨੱਕ ਰਗੜ ਕੇ ਉਸ ਸੱਪ ਦੀ ਜਗ੍ਹਾ ਅੱਗੇ ਆਪਦੀਆਂ ਇੱਛਾਵਾਂ ਰੱਖਦਾ। ਦੋਸਤੋ, ਇਹ ਗੱਲ ਇੱਛਾਧਾਰੀ ਸੱਪ ਦੀ ਨਹੀਂ, ਸਗੋਂ ਇਨਸਾਨ ਦੀ ਸੋਚ ਦੀ ਸੀ, ਜਿਸ ਦਰ ਤੇ ਜਾ ਕੇ ਉਹ ਸੱਪ ਦਿਨ ਰਾਤ ਸੇਵਾ ਕਰਦਾ ਸੀ, ਨੱਕ ਰਗੜਦਾ ਸੀ ਤੇ ਗੁਰੂ ਗ੍ਰੰਥ ਸਾਹਿਬ ਤੋਂ ਆਪਦੀ ਮੁਕਤੀ ਮੰਗਦਾ ਸੀ। ਅਸੀਂ ਉਸ ਅੱਗੇ ਸਿਰ ਝੁਕਾਉਣ ਨੂੰ ਛੱਡ ਕੇ ਉਹਨਾਂ ਚੀਜ਼ਾਂ ਨੂੰ ਮੰਨਣ ਲੱਗ ਗਏ ਹਾਂ, ਜੋ ਚੀਜ਼ਾਂ ਤੇ ਜੋ ਇਨਸਾਨ ਗੁਰੂ ਘਰ ਦੇ ਨੌਕਰ ਹਨ ਤੇ ਗੁਰੂ ਅੱਗੇ ਜਾ ਕੇ ਆਪਦੀਆਂ ਇੱਛਾਵਾਂ ਦੀ ਭੀਖ ਮੰਗਦੇ ਹਨ। ਜੋ ਬਾਬੇ ਸਾਨੂੰ ਸਿਰਫ ਇੱਕ ਵਾਰ ਪੈਸਾ ਜਾਂ ਹੋਰ ਵਸਤਾਂ ਦੇ ਸਕਦੇ ਹਨ, ਪਰ ਹੋਣਾ ਇਹ ਚਾਹੀਦਾ ਹੈ, ਸਾਨੂੰ ਉਸ ਗੁਰੂ ਨੂੰ ਮੰਨਣਾ ਚਾਹੀਦਾ ਹੈ ਜੋ ਸਭ ਦਾ ਗੁਰੂ ਹੈ, ਤੇ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਲਿਟਰਲੀ ਮੈਂ ਬਹੁਤ ਜ਼ਿਆਦਾ ਸਰਪ੍ਰਾਈਜ਼ ਤੇ ਹੈਰਾਨ ਹੋਇਆ ਵਾਂ ਕਿ ਵਾਕਈ ਸੱਚ ਦੇ ਅੰਦਰ ਇੱਛਾਧਾਰੀ ਨਾਗ ਜਿਹੜਾ ਹੈ, ਉਹ ਨਿਹੰਗ ਸਿੱਖ ਬਣਿਆ, ਨਿਹੰਗ ਸਿੰਘ ਬਣਿਆ। ਕਿਉਂਕਿ ਅਸੀਂ ਇਹ ਚੀਜ਼ਾਂ ਨੂੰ ਬਿਲੀਵ ਨਹੀਂ ਕਰਦੇ। ਅਸੀਂ ਟੀਵੀ ਸੀਰੀਅਲਸ ਤੇ ਬਹੁਤ ਜ਼ਿਆਦਾ ਦੇਖਿਆ ਹੈ ਕਿ ਕੋਈ ਨਾਗਿਨ ਏ, ਕੋਈ ਨਾਗ ਏ, ਉਹ ਕਿਸੇ ਇਨਸਾਨ ਦਾ ਰੂਪ ਧਾਰ ਲੈਂਦਾ ਹੈ, ਲੇਕਿਨ ਇੱਕ ਇੱਛਾਧਾਰੀ ਨਾਗ ਨੇ ਨਿਹੰਗ ਸਿੰਘ ਦਾ ਰੂਪ ਧਾਰ ਲਿਆ ਤੇ ਇਹ ਚੀਜ਼ ਸਰਪ੍ਰਾਈਜ਼ ਕਰਨ ਵਾਲੀ ਹੈ। ਤੇ ਨਿਹੰਗ ਸਿੱਖ ਬਣ ਕੇ ਸਾਰਿਆਂ ਦੇ ਨਾਲ ਮਿਲ ਰਿਹਾ ਹੈ, ਗੁਰਦੁਆਰੇ ਦੀ ਤਾਮੀਰ ਦੇ ਵਿੱਚ ਕੰਮ ਕਰ ਰਿਹਾ ਹੈ ਤੇ ਮੈਂ ਬਹੁਤ ਜ਼ਿਆਦਾ ਹੈਰਾਨ ਤੇ ਪਰੇਸ਼ਾਨ ਹੋਇਆ ਵਾਂ। ਬਾਕੀ ਤੁਸੀਂ ਕਮੈਂਟਸ ਕਰਕੇ ਦੱਸਣਾ ਕਿ ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ, ਇਹਦੇ ਵਿੱਚ ਕਿੰਨੀ ਕੁ ਰਿਐਲਿਟੀ ਹੈ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।